ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ vesan de laddu. ਆਹ ਕੌਲੀ ਵੇਸਣ ਦੀ ਹੈ, ਵੱਡੇ ਕੌਲੇ ਚ ਪਾਈ ਹੈ, ਤਾਂ ਕਰਕੇ ਅੱਧਾ ਕੌਲਾ ਲੱਗਦਾ ਹੈਗਾ ਇਹ। ਤੇ ਆਪਾਂ ਇਹਦੇ ਲੱਡੂ ਬਣਾਵਾਂਗੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ ਜਿੰਨਾ ਕੁ ਲੋੜ ਹੈ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵੇਸਣ ਪਾ ਦਿਆਂਗੇ। ਹੁਣ ਘਿਓ ਗਰਮ ਹੋ ਗਿਆ, ਵੇਸਣ ਪਾਵਾਂਗੇ। ਇਹਨੂੰ ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਫਿਰ। ਤੇ ਵੇਸਣ ਆਪਾਂ ਥੋੜਾ ਆਹ ਘਿਓ ਥੋੜਾ ਜਿਹਾ ਹੋਰ ਪਾਵਾਂਗੇ, ਘਿਓ ਘੱਟ ਲੱਗਦਾ ਹੈ। ਹੁਣ ਆਪਾਂ ਇਹਨੂੰ ਥੱਲੇ ਲਾ ਕੇ ਮਿਲਾਵਾਂਗੇ ਕਿ ਅੱਗ ਥੋੜੀ ਜ਼ਿਆਦਾ ਹੈ। ਚੁੱਲ੍ਹੇ ਤੇ ਸੇਕ ਮੱਲੋ ਜੋਰੀ ਜ਼ਿਆਦਾ ਹੋ ਜਾਂਦਾ ਹੈ। ਹੁਣ ਆਪਾਂ ਚੁੱਲ੍ਹੇ ਤੇ ਫੇਰ ਰੱਖਾਂਗੇ। ਤੇ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਵੇਸਣ ਨੂੰ। ਲੋ, ਵੇਸਣ ਆਪਣਾ ਭੁੱਜੀ ਜਾਂਦਾ। 3-4 ਮਿੰਟ ਹੋ ਗਏ ਵੇਸਣ ਪਾਏ ਨੂੰ, ਤੇ ਵੇਸਣ ਭੁੱਜੀ ਜਾਂਦਾ, ਘਿਓ ਛੱਡੀ ਜਾਂਦਾ। ਫਿਰ 2-3 ਮਿੰਟ ਆਪਾਂ ਹੋਰ ਭੁੰਨਾਂਗੇ।
ਲਓ, ਵੇਸਣ ਭੁੱਜ ਗਿਆ ਤੇ ਵਿੱਚ ਆਪਾਂ ਸੌਂਫ ਤੇ ਮਗਜ ਪਾ ਦਿਆਂਗੇ। ਹੁਣ ਆਪਾਂ ਲਾਹ ਦਿਆਂਗੇ। ਤੇ ਹੁਣ ਓਨੇ ਠੰਡਾ ਹੁੰਦਾ ਤੇ ਓਨੇ ਆਪਾਂ ਖੰਡ ਪੀਸਾਂਗੇ। ਲਓ, ਖੰਡ ਆਪਾਂ ਪੀਸ ਲਈ ਤੇ ਜੇ ਥੋੜਾ ਠੰਡਾ ਹੋ ਗਿਆ ਵੇਸਣ, ਫਿਰ ਆਪਾਂ ਪਾਵਾਂਗੇ ਵਿੱਚ। ਲਓ, ਵੇਸਣ ਕੋਈ ਠੰਡਾ ਹੋ ਗਿਆ ਥੋੜਾ ਜਿਹਾ ਤੇ ਹੁਣ ਆਪਾਂ ਵਿੱਚ ਖੰਡ ਪਾ ਦਿਆਂਗੇ। ਹੁਣ ਆਪਾਂ ਰਲਾ ਦਿਆਂਗੇ ਚੰਗੀ ਤਰ੍ਹਾਂ। ਲਓ, ਵੇਸਣ ਠੰਡਾ ਹੋ ਗਿਆ, ਹੁਣ ਆਪਾਂ ਲੱਡੂ ਬਣਾਵਾਂਗੇ। ਹਲੇ ਥੋੜਾ ਜਿਹਾ ਵੇਸਣ ਗਰਮ ਹੈ ਤੇ ਤਾਂ ਕਰਕੇ ਢਿੱਲੇ ਢਿੱਲੇ ਜਿਹੇ ਲੱਗਦੇ ਆ, ਜੇ ਠੰਡੇ ਹੋ ਗਏ ਉਦੋਂ ਕਰੜੇ ਹੋ ਜਾਣਗੇ।
ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ, ਆਪਣੇ ਲੱਡੂ ਬਣ ਗਏ, ਬਹੁਤ ਵਧੀਆ ਬਣ ਗਏ ਲੱਡੂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।